ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਸ਼ਹਿਰ ਦੇ ਵਿੱਚ ਬੱਚਾ ਗੋਦ ਲੈਣ ਵਾਲੇ ਮਾਮਲੇ ਦੇ ਵਿੱਚ ਦੋਵੇਂ ਧਿਰਾਂ ਦੇ ਉੱਤੇ ਪਰਚੇ ਤੋਂ ਬਾਅਦ ਹੁਣ ਜਿਹੜਾ ਇੱਕ ਗੱਲ ਹੋਰ ਸਾਹਮਣੇ ਆਈ ਹੈ, ਜਿੱਥੇ ਕਿ ਜਿਹੜੇ ਪਤੀ ਪਤਨੀ ਨੇ ਬੱਚਾ ਗੋਦ ਲਿਆ ਸੀ, ਉਹਨਾਂ ਦੇ ਨਾਲ ਧਰਮਕੋਟ ਮਾਨਸਾ ਜ਼ਿਲ੍ਹੇ ਦੀ ਜੇਲ੍ਹ ਦੇ ਵਿੱਚ ਇੱਕ 1.5 ਸਾਲ ਦੀ ਬੱਚੀ ਵੀ ਬੰਦ ਹੈ। ਪਿੱਛੇ ਪਰਿਵਾਰ ਦੇ ਵਿੱਚ ਤਿੰਨ ਧੀਆਂ ਜਿਹੜੀਆਂ ਉਹ ਹੋਰ ਰਹਿ ਗਈਆਂ ਨੇ ਤੇ ਇੱਕ ਬੱਚੀ 1.5 ਸਾਲ ਦੀ ਉਹ ਜੇਲ੍ਹ ਦੇ ਵਿੱਚ ਆਪਣੇ ਮਾਂ-ਬਾਪ ਦੇ ਨਾਲ ਹੈ। ਦੂਜੇ ਪਾਸੇ ਉਸਦੇ ਦਾਦਾ ਦਾਦੀ ਦਾ ਕਹਿਣਾ ਹੈਗਾ ਕਿ ਉਹ ਬੱਚੀ ਬਿਮਾਰ ਹੈ ਜੇਲ੍ਹ ਦੇ ਵਿੱਚ।
ਰਿਤਿਕਾ।
ਕਿੱਥੇ ਰਹਿਣ ਵਾਲੇ ਹੋਗੇ?
ਬੁਢਲਾਡਾ ਸ਼ਹਿਰ।
ਅੱਛਾ, ਤੇ ਇੱਕ ਪਿੱਛੇ ਤੁਹਾਡੇ ਮਾਤਾ ਪਿਤਾ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਕੇਸ ਆਇਆ ਸੀਗਾ ਕਿ ਉਹਨਾਂ ਨੇ ਤੁਹਾਡਾ ਕੋਈ ਭਾਈ ਗੋਦ ਲਿਆ ਸੀ ਕਿਸੇ ਤੋਂ, ਪਰ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਕੀਤਾ। ਹੁਣ ਉਹ ਇਸ ਟਾਈਮ ਕਿੱਥੇ ਜੇਲ੍ਹ ਦੇ ਵਿੱਚ ਬੰਦ ਨੇ?
ਮਾਨਸਾ ਥਾਣੇ ਵਿੱਚ ਬੰਦ ਨੇ। ਧਰਮਕੋਟ ਜੇਲ੍ਹ ਵਿੱਚ।
ਤੇ ਮਿਲ ਕੇ ਆਉਂਦੇ ਹੋ ਆਪਣੇ ਮਾਂ-ਬਾਪ ਨੂੰ?
ਨਾ ਜੀ।
ਕਦੇ ਜਾਣ ਦੀ ਕੋਸ਼ਿਸ਼ ਕੀਤੀ ਮਿਲਣ ਦੀ ਵੀ ਸਾਨੂੰ ਮਿਲਾਇਆ ਜਾਵੇ?
ਨਹੀਂ।
ਕਿੰਨੀਆਂ ਭੈਣਾਂ ਨੇ ਤੁਸੀਂ?
ਚਾਰ ਭੈਣਾਂ।
ਤੇ ਇਸ ਟਾਈਮ ਮੈਨੂੰ ਤੁਸੀਂ ਤਿੰਨ, ਚੌਥੀ ਭੈਣ ਕਿੱਥੇ ਤੁਹਾਡੀ?
ਉਹ ਮੰਮੀ ਨਾਲ ਜੇਲ੍ਹ 'ਚ ਨੇ।
ਕਿੰਨੇ ਸਾਲ ਉਮਰ ਹੈਗੀ ਉਹਨਾਂ ਦੀ?
ਉਹਨਾਂ ਦੀ 1.5 ਸਾਲ।
1.5 ਸਾਲ ਦੀ ਬੱਚੀ ਹੈ।
ਹਾਂਜੀ।
ਯਾਦ ਆਉਂਦੀ ਹੈ ਮਾਂ ਬਾਪ ਦੀ?
ਹਾਂਜੀ।
ਤੇ ਭੈਣ ਦੀ ਯਾਦ ਆਉਂਦੀ ਹੈ?
ਹਾਂਜੀ।
ਤੇ ਹੁਣ ਫਿਰ ਸਕੂਲ ਦਾ ਤੁਹਾਡਾ ਪੜ੍ਹਾਈ ਲਿਖਾਈ ਦਾ ਕਿਵੇਂ ਕਰਦੇ ਹੋ?
ਸਕੂਲ ਤਾਂ ਜਾਂਦੇ ਹਾਂ, ਦਾਦੀ ਤਿਆਰ ਕਰਕੇ ਭੇਜ ਦਿੰਦੇ ਨੇ।
ਨਾਮ ਹੈ ਜੀ ਆਪਣਾ?
ਮੂਰਤੀ।
ਤੇ ਕਿੱਥੇ ਰਹਿ ਰਹੇ ਹੋਗੇ ਤੁਸੀਂ?
ਬੁਢਲਾਡੇ।
ਕੀ ਮਸਲਾ ਸੀਗਾ ਜਿਹੜਾ ਤੁਹਾਡੇ ਪੁੱਤ ਦੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ?
ਜੀ, ਚਾਰ ਬੇਟੀਆਂ ਸੀ ਉਸਕੇ, ਛੋਟੇ ਮੁੰਡੇ ਦੇ ਚਾਰ ਬੇਟੀਆਂ ਸੀ। ਤੇ ਚੱਲ ਬੱਚਾ ਗੋਦ ਹਰ ਕੀ ਲੈ ਲੈਂਦਾ ਕੋਈ, ਅਸੀਂ ਨਿਆਰਾ ਨਹੀਂ ਲੈਤਾ ਹੈਗਾ। ਅੱਛਾ, ਉਹਨਾਂ ਨੇ ਕਿਸੇ ਨੇ ਦੱਸ ਪਾਤੀ ਵੀ ਬੱਚਾ ਹੈਗਾ ਗੋਦ ਲੈਣਾ ਤਾਂ, ਤੇ ਅਸੀਂ ਕਹਿਤਾ ਵੀ ਚੱਲ ਇਹ ਬੱਚੇ ਦੀ ਇਹਨੂੰ ਭੁੱਖ ਆ ਗਈ ਮੁੰਡੇ ਦੀ, ਵੀ ਚੱਲ ਚਾਰ ਕੁੜੀਆਂ ਨਾ ਸਿਰ ਢੱਕਿਆ ਜਾਵੇ, ਤੇ ਅਸੀਂ ਲੈ ਲਿਆ ਗੋਦ। ਗੋਦ ਲੈ ਲਿਆ ਤੇ ਉਦੋਂ ਬਾਅਦ ਦੇ ਵਿੱਚ ਉਹਦੀ ਮਾਸੀ ਸੀ, ਕੁੜੀ ਦੀ ਭੈਣ, ਉਹਨੇ ਕੋਈ ਕੀਤਾ ਕਿ ਉਹਨੇ ਉੱਥੇ ਲਿਖਾਈ ਦਰਖਾਸਤ ਬਰੇਟੇ ਥਾਣੇ 'ਚ, ਤੇ ਸਾਨੂੰ ਬੁਲਾਇਆ ਗਿਆ ਉੱਥੇ। ਅਸੀਂ ਬੱਚਾ ਲੈ ਕੇ ਵੀ ਗਏ ਹਾਂ। ਫਿਰ ਬੱਚਾ SHO ਨੇ ਸਾਰਾ ਦੇਖਿਆ ਵੀ ਲਿਖਤ ਪੜਤ ਵੀ ਕਰਾਈ ਹੋਈ ਸੀ। ਫਿਰ ਉਹ ਸਾਨੂੰ ਕਹਿਤਾ ਵੀ ਬੱਚਾ ਨਾ ਚੱਲ ਤੁਸੀਂ ਕੱਲ੍ਹ ਨੂੰ ਨਾ ਵੀ 8 ਵਜੇ ਲੈ ਆਉਣਾ, ਸਾਡੇ ਨਾਲ ਹੀ ਭੇਜਤਾ। ਫਿਰ ਅਸੀਂ ਬਰੇਟੇ ਜਦੋਂ ਥਾਣੇ 'ਚ ਜਾਣ ਲੱਗੇ, ਉਦੋਂ ਬਾਅਦ 'ਚ ਵੀ ਰਾਤ ਨੂੰ ਸਾਡੇ ਨਾਲ ਸਾਰੀ ਕਾਰਵਾਈ ਰਾਤ ਹੀ ਹੋ ਗਈ ਹੈਂ। ਅਸੀਂ ਬੱਚਾ ਜਿਹੜੇ ਹੁੰਦੇ ਆ ਬੱਚਾ ਭਵਨ ਵਾਲੇ, ਉਹਨਾਂ ਨੂੰ ਬੱਚਾ ਦਿੱਤਾ ਗਿਆ। ਅਸੀਂ ਬੱਚਾ ਦੇ ਕੇ ਅਸੀਂ ਘਰ ਆ ਗਏ। ਉਹਨਾਂ ਨੇ ਸਾਡੇ 'ਤੇ ਦੋਨੇ ਧਿਰਾਂ 'ਤੇ, ਉਹਨਾਂ 'ਤੇ ਲੈਣ ਵਾਲੇ 'ਤੇ ਦੇਣ ਵਾਲੇ 'ਤੇ ਪਰਚਾ ਦੇ ਤਾ।
ਫਿਰ
ਤੇ ਹੁਣ ਕੋਈ ਮੁਲਾਕਾਤ ਹੁੰਦੀ ਹੈ ਤੁਹਾਡੀ, ਜਾਂਦੇ ਹੋਗੇ?
ਹਾਂ ਜੀ, ਇੱਕ ਵਾਰੀ ਗਏ ਆ ਮੁਲਾਕਾਤ 'ਤੇ। ਜਿਹੜੀ ਛੋਟੀ ਗੁੜੀਆ ਨਾ, ਜਿਹੜੀ 1.5 ਸਾਲ ਦੀ ਆ, ਉਹਨੂੰ ਨਾ ਕਬਜੀ ਦੀ ਪ੍ਰੋਬਲਮ ਆ ਗਈ। ਉਹ ਬਹੁਤ ਜ਼ਿਆਦਾ ਬਿਮਾਰ ਆ, ਬੁਖਾਰ ਵੀ ਚੜ੍ਹ ਰਿਹਾ, ਬਿਮਾਰ ਵੀ ਆ, ਪੋਟੀ ਨਹੀਂ ਆ ਰਹੀ ਉਹਨੂੰ। ਅਤੇ ਅਸੀਂ ਦਵਾਈ ਵੀ ਭੇਜੀ ਆ, ਦਵਾਈ ਨਹੀਂ ਲੈਤੀ ਉਹਨਾਂ ਨੇ। ਹੈਂ, ਅਸੀਂ ਆਖਿਆ ਵੀ ਸਾਡੀ ਗੁੜੀਆ ਨਾ ਕਿਤੇ ਵੀ ਉਹ ਨਾ ਹੋ ਜਾਵੇ। ਕੱਲ੍ਹ ਅਸੀਂ ਦਵਾਈ ਦਿੱਤੀ ਆ ਕਿ ਲੈਣ ਨਹੀਂ ਦਿੱਤੀ ਦਵਾਈ, ਕਹਿੰਦੇ ਨਹੀਂ ਦੇਣੀ ਇਹ।
ਜੇਲ੍ਹ ਦੇ ਵਿੱਚ?
ਜੇਲ੍ਹ ਦੇ ਵਿੱਚ ਆ ਗਈ। ਹੁਣ ਵੀ ਸਾਡਾ ਦੱਸੋ ਕੀ ਕਸੂਰ ਆ? ਅਸੀਂ ਬੱਚਾ ਲਿਆ ਸੀ, ਬਿਮਾਰ ਸੀਗਾ ਬਹੁਤ ਜ਼ਿਆਦਾ, ਹੈਂ, ਨਾਲੇ ਉਹਦੀ ਛਾਤੀ ਜਕੜੀ ਪਈ ਸੀ, ਨਾਲੇ ਉਹਨੂੰ ਖਾਂਸੀ ਸੀ, ਨਾਲੇ ਉਹਦਾ ਨੱਕ ਚੱਲ ਰਿਹਾ ਸੀ। ਅਸੀਂ ਦੋ ਦੋ ਦਿਨ ਅਸੀਂ ਐਡਮਿਟ ਵੀ ਰੱਖਿਆ ਗਾ। ਹੈਂ, ਠੀਕ ਕਰਿਆ ਬੱਚਾ, ਵੱਡਾ ਬਾਹਲਾ ਸੋਹਣਾ ਹੋ ਗਿਆ। ਹੈਂ, ਉਦੋਂ ਬਾਅਦ ਦੇ ਵਿੱਚ ਜਿਹੜੀ ਮਾਸੀ ਸੀ ਉਹਨੇ ਚੱਕਿਆ ਚਾਰਾ। ਹੈਂ।
ਜੇਲ੍ਹ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪ੍ਰਸ਼ਾਸਨ ਆਪਦੇ ਵੱਲੋਂ ਫਿਰ ਕੋਈ ਉੱਥੇ ਟਰੀਟਮੈਂਟ ਕਰਾ ਰਿਹਾ, ਦਵਾਈ ਦੇ ਰਿਹਾ ਹੈਗਾ?
ਟ੍ਰੀਟਮੈਂਟ ਜੀ ਕੱਲ੍ਹ ਡਾਕਟਰ ਬੁਲਾਇਆ ਸੀ ਉਹਨਾਂ ਨੇ ਅਤੇ ਡਾਕਟਰ ਨੇ ਕਹਿਤਾ, ਕਹਿੰਦਾ ਨਾ ਬਾਹਰੋਂ ਮੈਂ ਉਹ ਲਿਖ ਕੇ ਦਊਂਗਾ, ਕਹਿੰਦਾ ਪਰਚੀ, ਅਤੇ ਤੁਸੀਂ ਕਹਿੰਦਾ ਉੱਥੇ ਦਵਾਈ ਬਾਹਰਲੀ ਚੱਲੀ। ਫਿਰ ਇਹ ਸ਼ਾਮ ਨੂੰ ਮੁੰਡੇ ਭੇਜੇ ਅਤੇ ਉਹ ਕਹਿੰਦੇ ਸਾਨੂੰ ਪਰਚੀ ਦਿੱਤੀ ਨਹੀਂ ਡਾਕਟਰ ਨੇ, ਵੀ ਅਸੀਂ ਦਵਾਈ ਲੈ ਨਹੀਂ ਸਕਦੇ ਇੱਦਾਂ। ਫਿਰ ਅਸੀਂ ਇੱਦਾਂ ਹੀ ਆ ਗਏ, ਲੈਤੀ ਨਹੀਂ ਦਵਾਈ।
ਜੇਲ੍ਹ ਦੇ ਵਿੱਚ ਤਾਂ ਇੱਕ ਛੋਟੇ ਬੱਚੇ ਨੂੰ ਰਹਿਣਾ ਬੜਾ ਮੁਸ਼ਕਲ ਹੋ ਰਿਹਾ ਹੋਵੇ।
ਬਹੁਤ ਮੁਸ਼ਕਿਲ ਆ ਜੀ, ਬਹੁਤ ਜ਼ਿਆਦਾ। ਬੱਚਾ ਤਾਂ ਹੋਰ ਹੈਗਾ ਜਿਵੇਂ ਕੋਈ ਯਾਦਾਸ਼ਤ ਹੀ ਭੁੱਲ ਗਿਆ। ਉਹ ਤਾਂ ਦੇਖਦੇ ਆਲਾ ਦੁਆਲਾ ਦੇਖਦੇ, ਬੋਲਦੀ ਨਹੀਂ ਹੈਗੀ, ਝਾਕੀ ਜਾਂਦੀ ਹੈਗੀ ਕਮਲੇ ਵਾਂਗੂ, ਜਿਵੇਂ ਕੋਈ ਉਹਨੂੰ ਬਾਹਲਾ ਜ਼ਿਆਦਾ ਕੁਛ ਵੀ ਉਹਨੂੰ ਸੀਰੀਅਸ ਹੋ ਰਿਹਾ, ਜ਼ਿਆਦਾ ਮਹਿਸੂਸ ਹੋ ਰਹੀ ਹੈ ਗੱਲ, ਇਸ ਤਰ੍ਹਾਂ ਹੋ ਰਹੀ ਹੈ ਉਹਨੂੰ ਵੀ ਮੈਨੂੰ ਤਾਂ ਇਹ ਵੀ ਗੱਲ ਦਾ ਖਤਰਾ ਜਿਹਾ ਹੋ ਰਿਹਾ। ਨਾਲੇ ਉਹਨੂੰ ਬੁਖਾਰ ਚੜ੍ਹ ਰਿਹਾ, ਨਾਲੇ ਉਹਦੀ ਪੋਟੀ ਨਹੀਂ ਆ ਰਹੀ, ਉਹਨੂੰ ਕਬਜੀ ਹੋ ਰਹੀ ਆ।
ਤੁਹਾਡੀ ਕੋਈ ਪ੍ਰਸ਼ਾਸਨ ਨਾਲ ਦੁਬਾਰੇ ਗੱਲਬਾਤ ਹੋਈ ਵੀ ਕੀ ਕਹਿੰਦਾ ਹੈਗਾ ਪ੍ਰਸ਼ਾਸਨ ਤੁਹਾਡੇ ਮਾਮਲੇ ਨੂੰ ਲੈ ਕੇ ਇਸ ਟਾਈਮ?
ਹੁਣ ਤਾਂ ਕਹੀ ਜਾਂਦੇ ਆ ਵਿੱਚ, ਪਹਿਲਾਂ ਤਾਂ ਸਾਡੇ ਖਿਲਾਫ ਬੋਲ ਗਏ, ਹੁਣ ਸਾਡੇ ਹੱਕ 'ਚ ਬੋਲ ਰਹੇ ਆ ਵੀ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਵੀ ਇਹਨਾਂ ਨੇ ਤਾਂ ਵੀ ਜੇ ਬੱਚਾ ਗੋਦ ਲਿਆ ਸੀ ਨਾ, ਵੀ ਉਹਦੀ ਉਮਰ ਵਧਾਈ ਹੈ ਇਹਨਾਂ ਨੇ, ਵੀ ਬੱਚੇ ਨੂੰ ਦਵਾਈ ਬੂਟੀ ਦਵਾ ਕੇ ਅਤੇ ਵੀ ਇਹਨੇ ਬੱਚਾ ਸਹੀ ਕੀਤਾ ਇਹਨਾਂ ਨੂੰ, ਵੀ ਇਹਨਾਂ 'ਚ ਕੋਈ ਗਲਤੀ ਨਹੀਂ ਹੈਗੀ। ਅਤੇ ਅੱਗੇ ਅੱਗੇ ਦੇਖੋ ਪ੍ਰਸ਼ਨ ਕੀ ਕਹਿ ਰਿਹਾ ਗਾ ਸਾਡੇ ਬਾਰੇ, ਤਾਂ ਹੁਣ ਤਾਂ ਸਾਡੇ ਹੱਕ 'ਚ ਬੋਲ ਰਹੇ ਆ।
ਤਿੰਨ ਬੱਚੀਆਂ ਨੇ ਜੀ ਹੁਣ ਤੇ ਤੁਹਾਡੇ ਲਵੇ ਇੱਥੇ ਘਰੇ ਤੇ ਇੱਕ ਜੇਲ੍ਹ ਦੇ ਵਿੱਚ ਹੈ।
ਹਾਂ,
ਬੱਚਿਆਂ ਦਾ ਵੀ ਜਿਹੜੇ ਇੱਥੇ ਰਹਿੰਦੇ ਨੇ ਇਹਨਾਂ ਦਾ ਵੀ ਔਖਾ ਹੈਗਾ।
ਬੱਚੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਔਖਾ ਜੀ। ਮੈਂ ਨਹੀਂ ਇਹਨਾਂ ਨੂੰ ਰੋਟੀ ਵੀ ਟਾਈਮ 'ਤੇ ਦੇਣੀ, ਗੁੱਤ ਵੀ ਇਹਨਾਂ ਦੀ ਕਰਨੀ, ਹੈਂ, ਵਰਦੀ ਵਰਦੀ ਵੀ ਦੇਣੀ, ਵੀ ਮੈਥੋਂ ਨਹੀਂ ਦਿੱਤੀ ਜਾਂਦੀ। ਮੈਂ ਆ।
ਤਿੰਨੇ ਸਕੂਲ ਜਾਂਦੇ ਨੇ?
ਹਾਂ, ਤਿੰਨੇ ਜਾਂਦੀਆਂ ਸਕੂਲ। ਹੈਂ, ਨਾਲ ਇਹਦੇ ਭੂਆ ਦਾ ਘਰ ਆ, ਦੋ ਜਣੀਆਂ ਤਾਂ ਉਹ ਸਾਂਭਦੀ ਆ ਅਤੇ ਇੱਕ ਆ ਵਿਚਾਰੀ ਇਹ ਵੱਡੀ ਆ, ਆਪਦੇ ਆਪ ਹੀ ਮਾੜੇ ਮੋਟੇ ਤਿਆਰ ਹੋ ਜਾਂਦੀ ਆ। ਅਤੇ ਮੈਂ ਹੈਗੀ ਆ ਸ਼ੂਗਰ ਦੀ ਮਰੀਜ਼, ਮੈਂ ਬਿਮਾਰ ਰਹਿੰਦੀ ਹਾਂ, ਮੈਥੋਂ ਨਹੀਂ ਸਾਂਭੀਆਂ ਜਾਂਦੀਆਂ, ਮੈਥੋਂ ਨਹੀਂ ਸਾਂਭੀਆਂ ਜਾਂਦੀਆਂ। ਮੈਂ ਬਹੁਤ ਜ਼ਿਆਦਾ ਮਜਬੂਰ ਹੋ ਗਈ। ਪਤਾ ਨਹੀਂ ਸਾਨੂੰ ਕੀ ਇਹੋ ਜਿਹਾ ਕੁਛ ਕੀਤਾ ਵੀ ਸਾਡੇ ਤਾਂ ਬਰੋਲਾ ਹੀ ਆ ਗਿਆ।